ਅਸੀਂ ਰੋਜ਼ ਨਸ਼ੇ ਦੇ ਨਾਲ ਮਰ ਰਹੇ ਲੋਕਾਂ ਦੀਆਂ ਗੱਲਾਂ ਕਰਦੇ, ਸਾਨੂੰ ਲੋੜ ਨਹੀਂ ਹੈਗੀ ਨਸ਼ੇ ਤੋਂ ਬਚਾਉਣ ਦੀ। ਲੋਕ ਆਹ ਜਿਹੜਾ ਹੈਗਾ ਕੰਮ ਤੋਰਿਆ ਵਾ ਤਾਂ ਹੈਗਾ, ਨਸ਼ੇ 'ਚ ਤਾਂ ਗਿਣਵੇਂ ਬੰਦੇ ਮਰਨਗੇ, ਇਹਦੇ ਨਾਲ ਕੈਂਸਰ ਨਾਲ ਸਾਰੀ ਦੁਨੀਆ ਜਾਊਗੀ ਇਕੱਠੀ ਹੋ। 50 ਕਰੋੜ ਲੀਟਰ ਦੁੱਧ ਹੈ ਜਿਹੜਾ ਉਹ ਮਿਲਾਵਟੀ ਮਾਰਕੀਟ ਦੇ ਵਿੱਚ ਚੱਲ ਰਿਹਾ। ਪਿਛਲੇ ਦਿਨਾਂ ਦੇ ਵਿੱਚ ਇੱਕ ਨਾਮੀ ਪੰਜਾਬੀ ਅਖਬਾਰ ਨੇ ਇੱਕ ਰਿਪੋਰਟ ਛਾਪੀ, ਜਿਹੜੀ ਕਿ WHO ਵੱਲੋਂ ਖੁਲਾਸਾ ਕੀਤਾ ਗਿਆ ਸੀ। ਜਿਹੜੀ ਰਿਪੋਰਟ ਜਿਹੜੀ ਹੈਗੀ ਆ ਉਹ ਭੇਜੀ ਗਈ ਸੀ WHO ਵੱਲੋਂ। ਹਰ ਬੰਦੇ ਨੂੰ ਜਾਂ ਮਿਲਕ ਅਲਰਜੀ ਹੋ ਰਹੀ ਹੈ ਜਾਂ ਵੀਟ ਅਲਰਜੀ ਹੋ ਰਹੀ ਹੈ। ਜਦੋਂ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਜਾਣ ਤਾਂ ਉਸ ਟਾਈਮ ਦੇ ਉੱਤੇ ਸਾਨੂੰ ਇਸ ਮੁਲਕ ਦੇ ਵਿੱਚ, ਇਸ ਮੁਲਕ ਦੇ ਲੋਕਤੰਤਰ ਦੇ ਉੱਤੇ, ਇਸ ਮੁਲਕ ਦੇ ਜੁਡੀਸ਼ੀਅਲ ਤੰਤਰ ਦੇ ਉੱਤੇ, ਇਸ ਮੁਲਕ ਦੀ ਸਰਕਾਰਾਂ ਦੇ ਉੱਤੇ ਇਹ ਸਵਾਲ ਖੜ੍ਹੇ ਹੋ ਜਾਂਦੇ ਆ ਕਿ ਕੀ ਇਸ ਮੁਲਕ ਦੇ ਲੋਕ ਜਿਹੜੇ ਹੈਗੇ ਆ ਉਹ ਸੇਫ ਹੈ? ਤੁਸੀਂ ਮੈਨੂੰ ਇੱਕ ਗੱਲ ਦੱਸੋ, ਇੱਕ ਬੰਦੇ ਨੂੰ ਬੰਦਾ ਮਾਰ ਦਿੰਦਾ ਹੈਗਾ, ਉਹ ਬੰਦੇ ਨੂੰ ਸਜ਼ਾ ਜਿਹੜੀ ਹੈਗੀ ਹੈ 20 ਸਾਲ ਹੈ, ਲਾਈਫ ਇੰਪ੍ਰਿਜ਼ਨਮੈਂਟ ਹੈ ਜਾਂ ਡੈਥ ਸੈਂਟੈਂਸ ਹੈ। ਇਹ ਲੋਕ ਹਜ਼ਾਰਾਂ ਲੱਖਾਂ ਲੋਕਾਂ ਨੂੰ ਮਾਰ ਰਹੇ ਹੈਗੇ ਆ, ਇਹਨਾਂ ਨੂੰ ਕੋਈ ਸਜ਼ਾ ਨਹੀਂ ਹੈਗੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਅਰਜਿੰਦਰ ਭੱਟ। ਮਿਲਾਵਟਖੋਰ ਮੋਟੀ ਕਮਾਈ ਕਰਨ ਲਈ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਨੇ, ਪਰ ਦੂਜੇ ਪਾਸੇ ਗੱਲ ਕਰੀਏ ਸਰਕਾਰ ਵੱਲੋਂ ਇਹਨਾਂ ਮਿਲਾਵਟਖੋਰਾਂ ਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਸਾਡੇ ਨਾਲ ਮੌਜੂਦ ਨੇ ਅਮਰਦੀਪ ਸਿੰਘ ਧਾਰਨੀ, ਐਡਵੋਕੇਟ ਸੀਨੀਅਰ ਅਤੇ ਬਾਰ ਐਸੋਸੀਏਸ਼ਨ ਦੇ ਪ੍ਰਧਾਨ। ਇਹਨਾਂ ਨੂੰ ਜਾਣਦੇ ਹਾਂ ਕਿ ਕਾਨੂੰਨ ਦੇ ਤੇ ਜਿਹੜਾ ਕਿ ਖਾਣ ਪੀਣ ਦੀਆਂ ਚੀਜ਼ਾਂ ਦੇ ਉੱਤੇ ਕਾਨੂੰਨ ਕੀ ਕਹਿੰਦਾ ਤੇ ਕਿਉਂ ਇਹਨਾਂ ਲੋਕਾਂ ਤੇ ਕਾਰਵਾਈ ਨਹੀਂ ਕੀਤੀ ਜਾ ਰਹੀ। ਧਾਰਨੀ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ।
Thank you ਜੀ।
ਤੇ ਜੇਕਰ ਗੱਲ ਕਰੀਏ ਵੱਡਾ ਗੰਭੀਰ ਮੁੱਦਾ ਜੇ ਦੁੱਧ ਦੀ ਗੱਲ ਕਰੀਏ ਤਾਂ ਹਜ਼ਾਰਾਂ ਲੱਖਾਂ ਲੀਟਰ ਜਿਹੜਾ ਦੁੱਧ ਨਕਲੀ ਤਿਆਰ ਕਰਕੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾ ਰਿਹਾ, ਕਿ ਸਰਕਾਰਾਂ ਕਿਉਂ ਚੁੱਪ ਨੇ ਇਸ ਮੁੱਦੇ ਤੇ?
ਦੇਖੋ, ਮੈਨੂੰ ਇਹ ਲੱਗਦਾ ਕਿ ਗੰਭੀਰ ਮੁੱਦਾ ਤਾਂ ਤੁਹਾਡੇ ਵਾਸਤੇ ਹੈ ਜਾਂ ਮੇਰੇ ਵਾਸਤੇ ਹੈਗਾ, ਸਰਕਾਰਾਂ ਵਾਸਤੇ ਇਹ ਗੰਭੀਰ ਮੁੱਦਾ ਨਹੀਂ। ਨੰਬਰ 2, ਤੁਸੀਂ ਕਾਨੂੰਨ ਦੀ ਗੱਲ ਕੀਤੀ ਹੈ, ਇਸ ਮਾਮਲੇ ਦੇ ਉੱਤੇ ਕੋਈ ਕਾਨੂੰਨ ਨਹੀਂ ਹੈਗਾ। ਇੱਕ ਬਰਾਏ ਨਾਮ ਜਿਹੜਾ ਹੈਗਾ ਫੂਡ ਅਡਲਟਰੇਸ਼ਨ ਐਕਟ ਜ਼ਰੂਰ ਬਣਿਆ ਹੋਇਆ ਹੈਗਾ, ਪਰ ਨਾ ਹੀ ਉਹਦਾ ਕੋਈ ਫਾਇਦਾ ਨਾ ਕੋਈ ਨੁਕਸਾਨ ਹੈ। ਫਾਇਦਾ ਇੰਨਾ ਕੁ ਹੈਗਾ ਕਿ ਜਿਹੜੇ ਅਫਸਰ ਲੱਗੇ ਹੋਏ ਆ ਉਹਨਾਂ ਨੂੰ ਫਾਇਦਾ ਹੈਗਾ, ਕਿਸੇ ਨਾ ਕਿਸੇ ਨੂੰ ਵਿਚਾਰੇ ਗਰੀਬ ਨੂੰ ਟੰਗ ਦਿੰਦੇ ਆ, ਉਹ ਤੋਂ ਪੈਸੇ ਪੂਸੇ ਲੈ ਕੇ ਛੱਡ ਛੁੱਟ ਦਿੰਦੇ ਆ, ਇਸ ਤਰ੍ਹਾਂ ਦਾ ਤਾਂ ਜ਼ਰੂਰ ਹੈਗਾ। ਪਿਛਲੇ ਦਿਨਾਂ ਦੇ ਵਿੱਚ ਇੱਕ ਨਾਮੀ ਪੰਜਾਬੀ ਅਖਬਾਰ ਨੇ ਇੱਕ ਰਿਪੋਰਟ ਛਾਪੀ, ਜਿਹੜੀ ਕਿ WHO ਵੱਲੋਂ ਖੁਲਾਸਾ ਕੀਤਾ ਗਿਆ ਸੀ। ਜਿਹੜੀ ਰਿਪੋਰਟ ਜਿਹੜੀ ਹੈਗੀ ਆ ਉਹ ਭੇਜੀ ਗਈ ਸੀ WHO ਵੱਲੋਂ, ਵਰਲਡ ਹੈਲਥ ਆਰਗੇਨਾਈਜੇਸ਼ਨ ਵੱਲੋਂ। ਉਹਨਾਂ ਨੇ ਕਿਹਾ ਕਿ ਭਾਰਤ ਦੇ ਵਿੱਚ 65 ਕਰੋੜ ਲੀਟਰ ਦੁੱਧ ਰੋਜ਼ ਦਾ ਕੰਜ਼ਿਊਮ ਹੁੰਦਾ, ਔਰ ਉਹਨਾਂ ਨੇ ਨਾਲ ਦੱਸਿਆ ਕਿ ਭਾਰਤ ਦੇ ਵਿੱਚ ਕੇਵਲ 15 ਕਰੋੜ ਲੀਟਰ ਦੁੱਧ ਰੋਜ਼ ਦਾ ਪ੍ਰੋਡਿਊਸ ਹੁੰਦਾ। ਔਰ ਨੰਬਰ 3, ਉਹਨਾਂ ਨੇ ਦੱਸਿਆ ਕਿ 50 ਕਰੋੜ ਲੀਟਰ ਦੁੱਧ ਹੈ ਜਿਹੜਾ ਉਹ ਮਿਲਾਵਟੀ ਮਾਰਕੀਟ ਦੇ ਵਿੱਚ ਚੱਲ ਰਹੇ। ਔਰ ਤੀਜੀ ਗੱਲ ਉਹਨਾਂ ਨੇ ਕਿਹਾ ਕਿ ਕਿੰਨੇ ਦੁਧਾਰੂ ਪਸ਼ੂ, ਗਾਵਾਂ ਤੇ ਮੱਝਾਂ ਭਾਰਤ ਦੇ ਵਿੱਚ ਹੈਗੇ। ਔਰ ਇਸ ਖੁਲਾਸੇ ਤੇ ਬਾਅਦ ਮੈਨੂੰ ਸ਼ਰਮ ਆਈ ਕਿ ਕਿਸੇ ਪ੍ਰਧਾਨ ਮੰਤਰੀ ਦਾ ਮੂੰਹ ਨਹੀਂ ਖੁੱਲਿਆ, ਕਿਸੇ ਮੁੱਖ ਮੰਤਰੀ ਦਾ ਮੂੰਹ ਨਹੀਂ ਖੁੱਲਿਆ, ਕਿਸੇ ਹੈਲਥ ਮਿਨਿਸਟਰ ਦਾ ਮੂੰਹ ਨਹੀਂ ਖੁੱਲਿਆ, ਕਿਸੇ ਫੂਡ ਐਂਡ ਸਪਲਾਈ ਮਿਨਿਸਟਰ ਦਾ ਮੂੰਹ ਨਹੀਂ ਖੁੱਲਿਆ, ਔਰ ਸਾਰਿਆਂ ਦੇ ਦੰਦ ਬੰਦ ਹੈ, ਮੂੰਹ ਬੰਦ ਹੈ। ਅਸੀਂ ਰੋਜ਼ ਨਸ਼ੇ ਦੇ ਨਾਲ ਮਰ ਰਹੇ ਲੋਕਾਂ ਦੀਆਂ ਗੱਲਾਂ ਕਰਦੇ, ਸਾਨੂੰ ਲੋੜ ਨਹੀਂ ਹੈਗੀ ਨਸ਼ੇ ਤੋਂ ਬਚਾਉਣ ਦੀ। ਲੋਕ ਆਹ ਜਿਹੜਾ ਹੈਗਾ ਕੰਮ ਤੋਰਿਆ ਵਾ ਤਾਂ ਹੈਗਾ, ਨਸ਼ੇ 'ਚ ਤਾਂ ਗਿਣਵੇਂ ਬੰਦੇ ਮਰਨਗੇ, ਇਹਦੇ ਨਾਲ ਕੈਂਸਰ ਨਾਲ ਸਾਰੀ ਦੁਨੀਆ ਜਾਊਗੀ ਇਕੱਠੀ ਹੋ। ਅੱਜ ਸੁਸਾਇਟੀ ਦਾ ਕਿਸੇ ਨੂੰ ਫਿਕਰ ਨਹੀਂ, ਕੋਈ ਜਿਹੜਾ ਹੈਗਾ ਸੁਸਾਇਟੀ ਬਾਰੇ ਸੋਚ ਨਹੀਂ ਰਿਹਾ। ਹਾਂ, ਜ਼ਰੂਰ ਅੰਕੜੇ ਪੇਸ਼ ਕਰ ਦਿੰਦੇ ਆ ਕਿ ਇੰਨੇ ਪਰਸੈਂਟ ਕੈਂਸਰ ਹੋ ਗਿਆ ਜੀ, ਚਾਹੇ ਉਹ ਦੁੱਧ ਤੋਂ ਹੋ ਗਿਆ, ਚਾਹੇ ਉਹ ਪਾਣੀ ਤੋਂ ਹੋ ਗਿਆ, ਚਾਹੇ ਕਿਸੇ, ਹਰ ਬੰਦਾ ਅੱਜ ਮਿਲਕ ਤੋਂ ਮਤਲਬ ਉਹ ਜਿਹੜਾ ਹੈਗਾ ਅਲਰਜੀ ਦੇ ਨਾਲ ਮਰ ਰਿਹਾ ਹੈਗਾ। ਹਰ ਬੰਦੇ ਨੂੰ ਜਾਂ ਮਿਲਕ ਅਲਰਜੀ ਹੋ ਰਹੀ ਹੈ ਜਾਂ ਵੀਟ ਅਲਰਜੀ ਹੋ ਰਹੀ ਹੈ। ਜਦੋਂ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਜਾਣ ਤਾਂ ਉਸ ਟਾਈਮ ਦੇ ਉੱਤੇ ਸਾਨੂੰ ਇਸ ਮੁਲਕ ਦੇ ਵਿੱਚ, ਇਸ ਮੁਲਕ ਦੇ ਲੋਕਤੰਤਰ ਦੇ ਉੱਤੇ, ਇਸ ਮੁਲਕ ਦੇ ਜੁਡੀਸ਼ੀਅਲ ਤੰਤਰ ਦੇ ਉੱਤੇ, ਇਸ ਮੁਲਕ ਦੀ ਸਰਕਾਰਾਂ ਦੇ ਉੱਤੇ ਇਹ ਸਵਾਲ ਖੜੇ ਹੋ ਜਾਂਦੇ ਆ ਕਿ ਕੀ ਇਸ ਮੁਲਕ ਦੇ ਲੋਕ ਜਿਹੜੇ ਹੈਗੇ ਆ ਉਹ ਸੇਫ ਹੈ? ਕੀ ਇਸ ਮੁਲਕ ਦੇ ਲੋਕ ਹੈ ਜਿਹੜੇ ਉਹ ਬਚਣਗੇ? ਨਹੀਂ। ਮੈਨੂੰ ਸਵਾਲ ਇਹੀ ਜਾਪਦਾ ਵੀ ਬਰਾਏ ਨਾਮ ਇੱਥੇ ਕਾਨੂੰਨ ਬਣਾਏ ਵੀ ਹੈਗੇ ਆ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਇੱਕ ਬੰਦੇ ਨੂੰ ਬੰਦਾ ਮਾਰ ਦਿੰਦਾ ਹੈਗਾ, ਉਹ ਬੰਦੇ ਨੂੰ ਸਜ਼ਾ ਜਿਹੜੀ ਹੈਗੀ ਹੈ 20 ਸਾਲ ਹੈ, ਲਾਈਫ ਇੰਪ੍ਰਿਜ਼ਨਮੈਂਟ ਹੈ ਜਾਂ ਡੈਥ ਸੈਂਟੈਂਸ ਹੈ। ਇਹ ਲੋਕ ਹਜ਼ਾਰਾਂ ਲੱਖਾਂ ਲੋਕਾਂ ਨੂੰ ਮਾਰ ਰਹੇ ਹੈਗੇ ਆ, ਇਹਨਾਂ ਨੂੰ ਕੋਈ ਸਜ਼ਾ ਨਹੀਂ ਹੈਗੀ, ਕਿਉਂਕਿ ਇਹ ਦਿਖਦੇ ਹੀ ਨਹੀਂ ਕਿਸੇ ਨੂੰ। WHO ਦਿਖਾਉਣ ਦੀ ਕੋਸ਼ਿਸ਼ ਕਰਦਾ, ਸਾਰਿਆਂ ਦੀਆਂ ਅੱਖਾਂ ਬੰਦ ਹੋ ਗਈਆਂ। ਉਹ ਕਬੂਤਰ ਵਾਂਗਣਾ ਅੱਖਾਂ ਬੰਦ ਕਰੀਆਂ ਵੀ ਆਪਣੀਆਂ ਅਗਲਿਆਂ ਨੇ ਵੀ ਮੈਨੂੰ ਤਾਂ ਕੁਝ ਨਹੀਂ ਦਿਖਦਾ ਹੈਗਾ। ਸੋ ਬੜਾ ਮੈਨੂੰ ਦਰਦ ਹੋ ਰਿਹਾ। ਇੱਕ ਗੱਲ ਛੱਡ ਦਿਓ, ਇਹ ਇਕੱਲੀ ਫੂਡ, ਤੁਸੀਂ ਮਿਲਕ ਦੀ ਗੱਲ ਕਰੀ, ਤੁਸੀਂ ਪਾਣੀ ਦੀ ਗੱਲ ਕਰ ਲਓ, ਤੁਸੀਂ ਪੈਸਟੀਸਾਈਡ ਦੀ ਗੱਲ ਕਰ ਲਓ, ਤੁਸੀਂ ਇਨਸੈਕਟੀਸਾਈਡ ਦੀ ਗੱਲ ਕਰ ਲਓ, ਤੁਸੀਂ ਹੋਰ ਖਾਣ, ਅੱਜ ਤੁਸੀਂ ਬੈਂਗਣ ਲਿਆ ਕੇ ਤਾਂ ਖਾ ਨਹੀਂ ਰਹੇ, ਖਾ ਸਕਦੇ, ਕਿਉਂਕਿ ਉਹ ਵੀ ਜਿਹੜਾ ਹੈਗਾ ਉਹਦੇ ਉੱਤੇ ਸਪਰੇਅ ਮਾਰ ਕੇ ਉਹਨੂੰ ਉਹ ਕਰਨ ਦੀ ਕੋਸ਼ਿਸ਼। ਤੁਹਾਡਾ ਸੇਬ ਹੈ ਜਿਹੜਾ, ਉਹਦੇ ਉੱਤੇ ਜਿਹੜੀ ਹੈਗਾ ਵੈਕਸ ਚੜਾਈ ਵੀ ਹੁੰਦੀ ਹੈ। ਮਤਲਬ ਕਿਹੜੀ ਕਿਹੜੀ ਚੀਜ਼ ਨੂੰ ਦੱਸੋ ਤਾਂ ਸਹੀ ਨਾ ਵੀ ਕਿਹੜੀ ਚੀਜ਼ ਹੈਗੀ ਹੈ ਜਿਹੜੀ ਤੁਸੀਂ ਖਾ ਕੇ ਘੀਏ ਦੇ ਵਿੱਚ ਟੀਕੇ ਲਾ ਰਹੇ ਕਿ ਬੜੇ ਕਰ ਰਹੇ ਆ ਤੁਸੀਂ, ਤੇ ਉਹ ਲੋਕ ਫ੍ਰੀ ਫਿਰ ਰਹੇ ਆ, ਪੈਸੇ ਕਮਾ ਰਹੇ ਹੈਗੇ ਆ। ਵੱਡੀਆਂ ਵੱਡੀਆਂ ਕੰਪਨੀਆਂ ਦੀ ਉਹਨਾਂ ਨੂੰ ਪੈਟਰਨਾਈਜ਼ ਹੈਗੀ ਆ। ਔਰ ਸਾਰੇ ਦਾ ਸਾਰਾ ਪੰਜਾਬ ਦੇ ਜਿਹੜੇ ਮਿਲਕ ਕੇਂਦਰ ਹੈਗੇ ਆ, ਮਿਲਕ ਫੈਡ ਵਰਗੇ, ਉਹਨਾਂ ਨੂੰ ਖਤਮ ਕੀਤਾ ਜਾ ਰਿਹਾ।
ਅਮੁੱਲ ਵਗੈਰਾ ਨੂੰ ਵਰਗਿਆਂ ਨੂੰ ਜਿਹੜੇ ਗੁਜਰਾਤ ਤੋਂ ਹੈ ਜਿਹੜਾ, ਉਹਨਾਂ ਦੀ ਐਂਟਰੀ ਕਰਾਈ ਜਾ ਰਹੀ ਹੈਗੀ ਆ। ਔਰ ਫੇਰ ਵੀ ਜਿਹੜੇ ਹੈਗਾ ਪੰਜਾਬ ਦੇ ਆਮ ਲੋਕਾਂ ਦੇ ਜਿਹੜੇ ਮੰਤਰੀ ਹੈਗੇ ਆ, ਪ੍ਰਧਾਨ ਮੁੱਖ ਮੰਤਰੀ ਹੈਗੇ ਆ, ਉਹ ਚੁੱਪ ਹੈ।
ਧਾਰਨੀ ਸਾਹਿਬ, ਕਾਰਨ ਕੀ ਆ? ਪ੍ਰਧਾਨ ਮੰਤਰੀ ਵੀ ਚੁੱਪ ਆ, ਸੀਐਮ ਵੀ, ਸਟੇਟ ਦੇ ਸੀਐਮ ਵੀ ਚੁੱਪ ਨੇ, ਕਾਰਨ ਕੀ ਹੈ ਇਹਦੇ ਪਿੱਛੇ? ਕੀ ਕੋਈ ਪੈਸੇ ਦਾ ਲੈਣ ਦੇਣ ਵੀ ਕੁਝ ਹੋ ਸਕਦਾ?
ਬਿਲਕੁਲ, ਮੈਂ ਤੁਹਾਨੂੰ ਪੁੱਛਦਾ ਕਿ ਅੰਬਾਨੀ, ਅਡਾਨੀ ਇਹ ਲੋਕ ਹੈ ਜਿਹੜੇ, ਠੀਕ ਹੈ ਨਹੀਂ, ਇਹ ਤਾਂ ਕੁਝ ਦੇਣਗੇ ਉਹਨਾਂ ਨੂੰ, ਤੁਸੀਂ ਕੀ ਦਿੰਦੇ ਵੀ ਤੁਹਾਡਾ ਖਿਆਲ ਰੱਖਿਆ ਜਾਵੇ? ਤੁਸੀਂ ਮਰਨਾ ਮਰੋ, ਮੈਂ ਮਰਦਾ ਮਰ ਜਾਵਾਂ, ਕੀ ਫਰਕ ਪੈਂਦਾ ਇਹਨਾਂ ਗੱਲਾਂ ਦੇ ਨਾਲ? ਅਡਾਨੀ ਜਾਂ ਅੰਬਾਨੀ ਨਹੀਂ ਮਰਨੇ ਚਾਹੀਦੇ, ਦੇਸ਼ ਤਾਂ ਹੀ ਬਚੂਗਾ। ਤੁਹਾਡੇ ਸਾਹਮਣੇ ਆ, ਰੋਜ਼ ਅੰਕੜੇ ਆਉਂਦੇ ਆ ਕਿ ਦੇਸ਼ ਦੀ ਵੈਲਥ 1% ਲੋਕਾਂ ਕੋਲ, 40% ਵੈਲਥ ਹੈ ਜਿਹੜੀ 1% ਲੋਕਾਂ ਕੋਲ, 95% ਵੈਲਥ ਹੈ ਜਿਹੜੀ 5% ਲੋਕਾਂ ਕੋਲ, 90%। ਤੇ ਫਿਰ ਤੁਹਾਡੇ ਕੋਲ ਕੀ ਹੈ? ਤੁਸੀਂ ਤਾਂ ਬਸ ਆਹ ਚੱਕੀ ਫਿਰਦੇ ਆ ਮੇਰੇ ਮੂਹਰੇ।
ਪੰਜਾਬ ਦੀ ਗੱਲ ਕਰੀਏ ਆਪਾਂ, ਜਿਹੜੇ ਵੇਰਕਾ ਸੀ, ਵੱਡਾ ਪਲਾਂਟ ਸੀ ਵੇਰਕਾ ਦਾ, ਤੇ ਵੇਰਕਾ ਨੂੰ ਖਤਮ ਕਰਕੇ ਅਮੁੱਲ ਨੂੰ ਉਹ ਕਰਿਆ ਜਾ ਰਿਹਾ, ਪਹਿਲ ਦਿੱਤੀ ਜਾ ਰਹੀ ਹੈ।
ਮੈਂ ਨਾ ਤੁਹਾਨੂੰ ਕੱਲ੍ਹ ਨੂੰ ਅੰਕੜੇ ਇੱਕ ਹੋਰ ਲਿਆ ਕੇ ਦਊਂਗਾ। ਜਿਹੜੀ ਓਲੰਪਿਕ ਗੇਮਸ ਹੋਈਆਂ, ਓਲੰਪਿਕ ਗੇਮ ਵਾਸਤੇ ਜਿਹੜੇ ਪਲੇਅਰ ਗਏ ਆ, ਉਹਨਾਂ ਨੂੰ ਜਿਹੜਾ ਸਟੇਟ ਨੂੰ ਫੰਡ ਜਾਰੀ ਕੀਤੇ ਗਏ ਆ, ਫੰਡ ਜਾਰੀ ਕੀਤੇ ਗਏ, ਉਹਦੇ 'ਚ ਪੰਜਾਬ ਨੂੰ, ਹਰਿਆਣੇ ਨੂੰ ਔਰ ਗੁਜਰਾਤ ਨੂੰ, ਤੁਸੀਂ ਹੈਰਾਨ ਰਹਿ ਜਾਓਗੇ, ਗੁਜਰਾਤ ਨੂੰ 242 ਕਰੋੜ ਦੇ ਕਰੀਬ ਪੈਸਾ ਰੁਪਈਆ ਦਿੱਤਾ ਗਿਆ।
ਫੰਡ ਜਾਰੀ
ਪਲੇਅਰ ਗਏ ਦੋ, ਦੋ ਪਲੇਅਰ ਗਏ ਆ ਸਿਰਫ ਉਹਦੇ।
ਜੀ।
ਹਰਿਆਣੇ ਦੇ ਸਭ ਤੋਂ ਵੱਧ, ਉਹਨਾਂ ਨੂੰ 87 ਕਰੋੜ। ਠੀਕ ਹੈ ਜੀ। ਪੰਜਾਬ ਦੇ ਦੂਜੇ ਨੰਬਰ ਤੇ ਗਏ ਆ, ਇਹਨਾਂ ਨੂੰ 91 ਕਰੋੜ ਲਗਭਗ ਇੰਨੇ ਕਰੋੜ।
ਜੀ।
ਸੋ ਇਹ ਦੇਸ਼ ਦੇ ਵਿੱਚ ਕਾਣੀ ਵੰਡ ਹੈ, ਹਰ ਪਾਸੇ ਤੋਂ ਪੰਜਾਬ ਨੂੰ ਮਾਰਿਆ ਜਾ ਰਿਹਾ, ਡੁਬੋਇਆ ਜਾ ਰਿਹਾ। ਕਾਰਨ ਕੀ ਹੈ? ਇਹ ਕਿਸਾਨ ਪ੍ਰਧਾਨ ਸੂਬਾ ਸੀ, ਪਹਿਲਾਂ ਕਿਸਾਨਾਂ ਨੂੰ ਮਾਰਿਆ ਜਾ ਰਿਹਾ, ਕਿਸਾਨਾਂ ਦਾ ਜਿਹੜਾ ਸਹਾਇਕ ਕਿੱਤਾ ਡੇਅਰੀ ਸੀ ਉਹਨੂੰ ਖਤਮ ਕਰਿਆ ਜਾ ਰਿਹਾ, ਔਰ ਇਹਦੇ ਨਾਲ ਹੀ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਮਾਰੀਆਂ।
ਸੋ ਇਹ ਸਨ ਐਡਵੋਕੇਟ ਅਮਰਦੀਪ ਸਿੰਘ ਧਾਰਨੀ ਅਤੇ ਬਾਰ ਐਸੋਸੀਏਸ਼ਨ ਦੇ ਪ੍ਰਧਾਨ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਪੰਜਾਬ ਦੇ ਵੱਲੋਂ ਜਿੱਥੇ ਕਿ ਪੰਜਾਬ ਦੇ ਜਿਹੜੇ ਕਿ ਮਿਲਕ ਫੈਡ ਦਾ ਸੀ ਉਹਨੂੰ ਵੀ ਖਤਮ ਕੀਤਾ ਜਾ ਰਿਹਾ ਤੇ ਪੰਜਾਬ ਨੂੰ ਉਜਾੜਿਆ ਜਾ ਰਿਹਾ, ਦੂਜੇ ਪਾਸੇ ਨਸ਼ੇ ਨਾਲ ਮੌਤਾਂ ਘੱਟ ਹੋਣਗੀਆਂ ਤੇ ਜਿਹੜੇ ਮਿਲਾਵਟਖੋਰ ਨੇ ਚੀਜ਼ਾਂ ਵਿੱਚ ਮਿਲਾਵਟ ਕਰਕੇ ਵੇਚ ਰਹੇ ਨੇ, ਉਹਨਾਂ ਦੇ ਨਾਲ ਜਿੱਥੇ ਕਿ ਵੱਧ ਮੌਤਾਂ ਹੋਣਗੇ, ਬਿਮਾਰੀਆਂ ਨਾਲ ਲੋਕ ਮਰਨਗੇ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖੌੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।